ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਆਪਾਂ ਸੂਟ ਲੈ ਕੇ ਆਏ ਹਾਂ ਕਰਵਾ ਚੌਥ ਸਪੈਸ਼ਲ। ਦੇਖੋ, ਇਹ ਹੈਗਾ ਆਪਣਾ ਫਸਟ ਸੂਟ। ਇਹਦਾ ਫਰੰਟ ਇਸ ਤਰ੍ਹਾਂ ਬਣਿਆ ਹੋਇਆ। ਇਹ ਬਣੇ ਹੋਈ ਹੈ ਜੀ ਇਸ ਦਾ ਮੂਰੀ ਤੇ ਡਿਜ਼ਾਈਨ। ਚਾਹੋ ਤਾਂ ਬਾਹਾਂ ਤੇ ਵੀ ਲਿਆ ਸਕਦੇ ਹੋ। ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗਾ ਜੀ ਇਹਦੇ ਵਿੱਚ ਸੈਕਿੰਡ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ। ਹਾਂਜੀ, ਇਸ ਤਰ੍ਹਾਂ ਬਣੇ ਗਏ ਸੂਟ। ਇਹ ਹੈਗਾ ਨੈਕਸਟ ਡਿਜ਼ਾਈਨ ਬੇਬੀ ਪਿੰਕ ਦੇ ਵਿੱਚ। ਸੇਮ ਸਾਰਿਆਂ ਦੇ ਵਿੱਚ ਮੂਰੀ ਵਰਕ ਹੈ। ਦੇਖੋ, ਇਹ ਹੈਗਾ ਨੈਕਸਟ ਡਿਜ਼ਾਈਨ। ਫਰੰਟ ਪੂਰਾ ਹੈਵੀ ਬਣਿਆ ਹੋਇਆ ਹੈ। ਹਾਂਜੀ, ਆ ਹੈਗਾ ਇਹਦੇ ਵਿੱਚ ਨੈਕਸਟ ਡਿਜ਼ਾਈਨ ਬਲੈਕ। ਸੇਮ ਇਸ ਦੇ ਉੱਪਰ ਵੀ ਮੂਰੀ ਡਿਜ਼ਾਈਨ, ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ। ਹਾਂਜੀ, ਇੱਕ ਇਹ ਵਾਲਾ ਕਲਰ ਹੈ ਆਪਣੇ ਕੋਲ ਇਹਦੇ ਵਿੱਚ। ਹਾਂਜੀ, ਆ ਹੈਗੇ ਨੇ ਆਪਣੇ ਨੈਕਸਟ ਆਰਟੀਕਲ। ਜਿਹੜੇ ਪਹਿਲਾਂ ਤੁਹਾਨੂੰ ਸੂਟ ਦਿਖਾਏ ਸੀ, ਉਹਨਾਂ ਦਾ ਜੀ ਰੇਟ ਹੈਗਾ 1200 ਤੇ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦਾ ਰੇਟ ਹੈਗਾ 1100। ਹਾਂਜੀ, ਦੇਖੋ, ਬਹੁਤ ਪਿਆਰੇ ਸੂਟ ਬਣੇ ਹੋਏ ਨੇ। ਇਹਦੇ ਤੇ ਮੂਰੀ ਤੇ ਵਰਕ ਹੈ ਤੇ ਨਾਲ ਮਸ਼ਲੀਨ ਦਾ ਪਲੇਨ ਦੁਪੱਟਾ ਵਿਦ ਲੈਸ ਜੀ। ਦੇਖੋ, ਆ ਹੈਗਾ ਜੀ ਆਪਣੇ ਕੋਲ ਨੈਕਸਟ ਡਿਜ਼ਾਈਨ। ਇਸ ਦਾ ਫਰੰਟ ਐਵੇਂ ਬਣਿਆ ਹੋਇਆ। ਇਹਦੇ ਵਿੱਚ ਵੀ ਆਪਾਂ ਨੂੰ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਦੇਖੋ, ਸਾਰੇ ਕਲਰ ਬਹੁਤ ਪਿਆਰੇ ਨੇ। ਕਰਵਾ ਚੌਥ ਦੇ ਵਿੱਚ ਜਿਸ ਤਰ੍ਹਾਂ ਲੇਡੀਜ਼ ਨੂੰ ਹੁੰਦਾ ਕਿ ਥੋੜੇ ਡਾਰਕ ਕਲਰ ਹੋਣ। ਤੇ ਆ ਹੈਗਾ ਜੀ ਬਨਾਰਸੀ ਪੈਟਰਨ ਦੇ ਉੱਪਰ। ਇਹਦਾ ਜਿਹੜਾ ਰੇਟ ਰਹਿਣ ਵਾਲਾ ਉਹ 1000 ਰੁਪਏ। ਇਹ ਹੈਗਾ ਜੀ ਇਸ ਦਾ ਦੁਪੱਟਾ। ਆ ਹੈਗੇ ਨੇ ਜੀ ਇਹਦੇ ਕਲਰ। ਤੇ ਨੈਕਸਟ ਹੈਗਾ ਜੀ ਨੈਚੁਰਲ ਕਰੇਪ ਦੇ ਉੱਪਰ। ਇਹਦਾ ਰੇਟ ਰਹਿਣ ਵਾਲਾ 2400। ਆ ਹੈਗਾ ਜੀ ਇਸ ਦੇ ਬਾਹਾਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਆ ਚਨੂਨ ਦਾ ਦੁਪੱਟਾ ਬਹੁਤ ਹੈਵੀ ਹੈ। ਸੋਲੋ ਕਲਰ ਹੀ ਹੈ ਇਹਦੇ ਵਿੱਚ ਆਪਣੇ ਕੋਲੇ। ਹਾਂਜੀ, ਦੇਖੋ, ਬਹੁਤ ਸੋਹਣਾ ਸੂਟ ਹੈ, ਸਟੱਫ ਵੀ ਬਹੁਤ ਜ਼ਿਆਦਾ ਵਧੀਆ।